ਭਰਾਵਾਂ ਨੂੰ ਜੈ ਮਸੀਹ ਦੀ। ਹਾਂਜੀ ਦੀਦੀ, ਮੇਰਾ ਨਾ ਆਪਰੇਸ਼ਨ ਹੋਇਆ ਸੀਗਾ ਪਥਰੀ ਦਾ। ਨਾ ਮੇਰੇ ਪਾਣੀ ਪਚਦਾ ਸੀ, ਕੋਈ ਚੀਜ਼ ਨਹੀਂ ਸੀ ਪਚਦੀ, ਪਹੁੰਚ ਥਾਣੀ ਦੀ ਉਵੇਂ ਨਿਕਲ ਜਾਂਦੀ ਸੀ ਜਿਵੇਂ ਕੋਈ ਚੀਜ਼ ਖਾਂਦੀ ਸੀ। ਤੇ ਵੀ ਮੇਰੀ ਜਠਾਣੀ ਨਾਲ ਜਾਂਦੇ ਨੇ ਤੁਸੀਂ ਪਾਪਾ ਜੀ ਕੋਲੇ ਪਹਿਲਾਂ ਵੀ ਸੀ, ਤੇ ਮੇਰੀ ਨੂੰਹ ਵੀ ਆ ਖੇਡਣ ਲੱਗ ਗਈ, ਤੇ ਮੇਰੀ ਬੇਟੀ ਉਹ ਖੜੀ, ਉਹ ਵੀ ਲੱਗ ਗਈ ਖੇਡਣ। ਤੇ ਵੀ ਮੈਂ ਬਹੁਤ ਜ਼ਿਆਦਾ ਮੇਰੇ ਪਾਣੀ ਜਿਵੇਂ ਮੇਰੇ ਘੁੱਟ ਪਾਉਣ ਲੰਘਣ, ਉਵੇਂ ਮੇਰੇ ਲੰਘੇ ਨਾ, ਮੇਰੇ ਬਾਥਰੂਮ ਨਾਲ ਲੈਟਰਿਨ ਰਾਹ ਨਿਕਲੀ ਜਾਵੇ ਸਾਰਾ ਕੁਛ। ਐ ਚੀਕਾਂ ਕੂਕਾਂ ਮਾਰ ਕੇ ਤੇ ਸਾਡਾ ਸਾਰਾ ਮਹੱਲਾ ਇਕੱਠਾ ਹੋ ਗਿਆ। ਕਹਿੰਦੇ ਸੀ ਕਿ ਕਿੰਦਰ ਮਰ ਗਈ ਕਿਤੇ ਵੀ, ਤਾਂ ਉਹਨਾਂ ਦੇ ਜਵਾਕ ਰੋਈ ਕਲਾਈ ਜਾਂਦੇ। ਉਹ ਜਿਹੜੀ ਮੇਰੀ ਭੈਣ ਹੁੰਦੀ ਹੈ ਇੱਥੇ, ਜਠਾਣੀ ਹੈ ਮੇਰੀ, ਪਾਸਟਰ ਜੀ ਨੂੰ ਵੀ ਪਤਾ ਹੀ ਹੈ, ਸੇਵਕ ਬਾਈ ਆਉਂਦਾ, ਕੁਲਵੰਤ ਆਉਂਦੇ ਇੱਥੇ। ਉਹ ਘੱਟ ਰੌਲਾ ਸਾਡਾ ਸੁਣ ਕੇ ਤੇ ਉਹ ਘਰੇ ਆ ਗਈ। ਪਾਪਾ ਜੀ ਨੇ ਸਾਡੀ ਗੱਲ ਕਰਾਈ ਉਹਨਾਂ ਨੇ, ਪਾਪਾ ਜੀ ਨੇ ਮੇਰੇ ਤੇ ਪ੍ਰੇਲ ਕੀਤੀ, ਨਾਲੇ ਵਹੁਟੀ ਤੇ ਪ੍ਰੇਲ ਕੀਤੀ। ਹੁਣ ਮੇਰੀਆਂ ਪੋਟੀਆਂ ਜਮਾਂ ਠੀਕ ਆ, ਮੈਂ ਕੁਛ ਖਾ ਵੀ ਲੈਂਦੀ ਆ, ਪਰ ਉਹਨਾਂ ਨਹੀਂ ਖਾਂਦੀ, ਮਾੜਾ ਮੋਟਾ ਖਾ ਲੈਣੀ, ਜਿਵੇਂ ਜਮਾਂ ਹੀ ਨਹੀਂ ਕੁਛ ਪਚਦਾ ਗਾ। ਹਾਂਜੀ।
ਇੱਕ ਵਾਰੀ ਤਾਰੀਫ ਕਰੋ ਪਹਿਲਾਂ। ਹੁਣ ਧਿਆਨ ਨਾਲ ਦੇਖੋ, ਇਹਨਾਂ ਨੇ ਜਦੋਂ ਫੋਨ ਕੀਤਾ, ਕਹਿੰਦੇ ਵੀ ਇੱਕ ਤੁਸੀਂ ਉਹ ਚੀਜ਼ ਨੂੰ ਨਾ ਜਸਟ ਆਪਣੇ ਮਨ ਵਿੱਚ ਸੋਚ ਕੇ ਦੇਖੋ, ਆਪਣੇ ਧੀਆਂ ਪੁੱਤ ਬਰਾਬਰ ਦੇ ਹੋਣ, ਨੌਵਾਂ ਹੋਣ, ਹਨਾ, ਬੱਚੇ ਕੋਲੇ ਹੋਣ। ਦੇਖੋ, ਇੱਕ ਉਮਰ ਹੁੰਦੀ ਬੈਠ ਕੇ ਸੋਭਾ ਲੈਣ ਦੀ, ਆਰਾਮ ਨਾਲ ਬਹਿ ਕੇ ਖਾਣ ਦੀ। ਅਗਰ ਇਸ ਗੰਦਗੀ 'ਚ ਪਾਣੀ ਦੀ ਘੁੱਟ ਭਰਨੀ, ਉਹ ਵੀ ਪਤਲੀ ਹੋ ਕੇ, ਹਨਾ, ਟਾਇਲਟ ਰਾਹੀਂ ਨਿਕਲ ਜਾਣੀ। ਕੱਪੜੇ ਮੈਨੂੰ ਕਹਿੰਦੇ, ਪਾਸਟਰ ਜੀ, ਦਸ ਦਸ ਮਿੰਟ ਬਾਅਦ ਮੇਰਾ ਕੰਬਲ ਬਦਲਦੇ।
ਮੇਰੀਆਂ ਬਹੂਆਂ ਸਾਰੀ ਦਿਹਾੜੀ ਬਦਲਦੀਆਂ ਸੀ, ਧੋਂਦੀਆਂ ਸੀ।
ਦੇਖੋ ਕਿੰਨਾ ਜ਼ਿਆਦਾ ਉਹ ਸੋਚ ਕੇ ਦੇਖੋ ਨਾ, ਫਿਰ ਇੱਕ ਬਹੁਤ ਵੱਡੀ ਇਹਨਾਂ ਦੀ ਗਵਾਹੀ ਆ।
ਫਿਰ ਡਾਕਟਰ ਕਹਿੰਦਾ ਆਪਰੇਸ਼ਨ ਦੁਬਾਰਾ ਖੋਲ ਕੇ ਕਰਨਾ ਪਊਗਾ।
ਹਾਲੇਲੂਇਆ, ਤਾਰੀਫ ਕਰੋ।
ਹਾਂਜੀ।
ਪਰਮੇਸ਼ਰ ਪ੍ਰਭੂ ਯੀਸ਼ੂ ਜਿਹਦਾ ਆਪਰੇਸ਼ਨ ਕਰਦਾ, ਜਿਹਦੇ ਦੂਤ ਆਪਰੇਸ਼ਨ ਕਰਦੇ, ਉਹਨੂੰ ਦੁਬਾਰਾ ਲੋੜ ਨਹੀਂ ਪੈਂਦੀ ਗੀ। ਹਾਲੇਲੂਇਆ। ਇਹਨਾਂ ਦੀ ਗਵਾਹੀ ਇੱਕ ਇਹ ਆ, ਇਹਨਾਂ ਦੀ ਆਪਣੀ ਬੇਟੀ ਦੀ ਗਵਾਹੀ ਦਿਓ। ਪਹਿਲਾਂ ਦੋ ਸਾਲ ਪਹਿਲਾਂ ਇੱਕ ਡਿਵੋਰਸ ਹੋਇਆ।